ਜਿਹੜਾ ਵਧਿਆ ਇਹਦੇ ਚੋਂ ਖਾਲੀ ਥਾਂ ਛੱਡਿਆ ਸੀ, ਇਹ 'ਚ ਛੱਬੀ ਦਾ ਝੋਨਾ ਲਾਤਾ ਆਪਾਂ, ਅੱਜ ਹਫਤੇ ਦਾ ਹੋ ਗਿਆ। ਤੇ ਨਾਲ ਤੁਹਾਨੂੰ ਦਿਖਾਉਣੇ ਆ ਇੱਧਰ ਜਿਹੜਾ ਹਾਈਬ੍ਰਿਡ ਝੋਨਾ ਲਾਇਆ, ਉਹ ਲਗਭਗ ਇੱਕ ਮਹੀਨਾ ਬਾਰਾਂ ਤੇਰਾਂ ਦਿਨਾਂ ਦਾ ਹੋ ਗਿਆ ਜੀ। ਬਹੁਤ ਵਧੀਆ ਫਸਲ ਚੱਲੀ ਹੈ, ਅੱਗੇ ਵੀ ਦਿਖਾਉਂਦੇ ਆ ਤੁਹਾਨੂੰ ਸਾਰੀ। ਲਗਭਗ ਝੋਨਾ ਆਪਣਾ ਜਿਹੜਾ ਦਸ ਜੂਨ ਨੂੰ ਲੱਗਿਆ ਸੀਗਾ ਤੇ ਅੱਜ ਹੋ ਗਈ ਸਮਝ ਲਓ ਇਕੱਤੀ ਜੁਲਾਈ, ਇੱਕ ਮਹੀਨਾ ਗਿਆਰਾਂ ਦਿਨ ਦਾ ਹੋ ਗਿਆ। ਬਹੁਤ ਵਧੀਆ ਜਿਹੜਾ ਰੇਹ ਸਪਰੇਅ ਇਹਦੇ 'ਚ ਪਾਈ ਆਪਾਂ, ਬਹੁਤ ਸੋਹਣਾ ਚੱਲਿਆ। ਮੌਸਮ ਵੀ ਬੜਾ ਠੀਕ ਹੈ, ਮੀਂਹ ਵੀ ਐਤਕੀ ਬਾਬੇ ਦੀ ਕਿਰਪਾ ਨਾਲ ਕਾਫੀ ਆਇਆ ਹੈ। ਅੱਗੇ ਤੁਹਾਨੂੰ ਬਾਸਪਤੀ ਦਿਖਾਉਂਦੇ ਆ, ਉਹ ਵੀ ਕਾਫੀ ਬਹੁਤ ਵਧੀਆ ਤਰੀਕੇ ਨਾਲ ਚੱਲੀ ਹੈ, ਜਿਹੜੀ ਹੁਣੇ ਜੁਲਾਈ 'ਚ ਹੀ ਲਾਈ ਹੈ। ਕਿਰਾ ਇਹ ਦੇਖੋ, ਤੁਸੀਂ ਦੇਖ ਕੇ ਦੱਸਿਓ ਵੀ ਠੀਕ ਲੱਗਦਾ ਸਾਰੇ ਭਰਾ। ਇਹ ਬਾਸਪਤੀ ਹੈ ਜੀ ਸਤਾਰਾਂ ਅਠਾਰਾਂ, ਲਗਭਗ ਸਤਾਰਾਂ ਅਠਾਰਾਂ ਜੁਲਾਈ ਨੂੰ ਲਾਈ ਹੈ ਇਹ, ਤੇ ਬਹੁਤ ਵਧੀਆ ਇਹਦੀ ਚੱਲ ਰਹੀ ਹੈ, ਇਹ ਪ੍ਰੋਗਰੈਸ ਬਹੁਤ ਵਧੀਆ ਹੋ ਰਹੀ ਹੈ ਇਹਦੀ। ਤੇ ਦਵਾਈ ਵਗੈਰਾ ਇਹਦੇ 'ਚ ਸਾਰੀ ਪਾਤੀ। ਸੱਤ ਅੱਠ ਕਿੱਲਿਆਂ ਦੇ ਲਗਭਗ ਹੈਗੀ ਆਪਣੇ ਕੋਲੇ ਸਤਾਰਾਂ ਅਠਾਰਾਂ ਬਾਸਪਤੀ। ਬਹੁਤ ਵਧੀਆ ਬੂਟਾ ਮਾਰਿਆ ਨੇ, ਮਤਲਬ ਅਜੇ ਤਾਂ ਸ਼ੁਰੂਆਤ ਹੀ ਹੈ, ਹੋਰ ਬਹੁਤ ਵਧੀਆ ਬਣ ਜਾਣੀ ਹੈ। ਬਾਬੇ ਦੀ ਕਿਰਪਾ ਰਹੀ ਹੈ, ਬਾਰਿਸ਼ ਬਹੁਤ ਹੋਈ ਹੈ, ਜਿਹਦਾ ਬਹੁਤ ਕਿਸਾਨ ਭਰਾਵਾਂ ਨੂੰ ਇਸ ਵਾਰੀ ਫਾਇਦਾ ਹੋਇਆ ਹੈ। ਝੋਨਾ ਜਿਹੜਾ ਇਹ ਪਛੇਤਾ ਲਾਇਆ ਸੀ ਆਪਾਂ, ਬਹੁਤਾ ਵੀ ਨਹੀਂ, ਥੋੜ੍ਹੇ ਦਿਨ ਬਾਅਦ ਹੀ, ਪਰ ਇਹਦੀ ਬਹੁਤ ਵਧੀਆ ਪ੍ਰੋਗਰੈਸ ਹੋਈ ਹੈ, ਕਿਉਂਕਿ ਮੀਂਹ ਦੀ ਬੜੀ ਕਿਰਪਾ ਰਹੀ ਹੈ ਐਤਕੀ, ਮੀਂਹ ਕਰਕੇ ਸਾਰੀ ਫਸਲ ਹੈ। ਨਦੀਨ ਇਹਦੇ ਚੋਂ ਸਾਰਾ ਸਾਫ਼ ਕਰਤਾ, ਮਤਲਬ ਦੁਬਾਰਾ ਹੁਣ ਫੇਰ ਦੇਖਦੇ ਹਾਂ, ਜੇ ਹੋਇਆ ਤਾਂ ਉਹਦੇ 'ਤੇ ਵੀ ਹੱਥ ਮਾਰ ਦਾਂਗੇ। ਤੇ ਬੜੀ ਕਿਰਪਾ ਰਹੀ ਅਕਾਲ ਪੁਰਖ ਦੀ, ਪਾਣੀ ਸਹੀ ਟਾਈਮ 'ਤੇ ਲੱਗਿਆ ਗਿਆ, ਐਤਕੀ ਕੋਈ ਬੰਦੀ ਵੀ ਨਹੀਂ ਆਈ। ਸਾਰਾ ਝੋਨਾ ਬੜੀ ਕਿਰਪਾ ਨਾਲ ਬਹੁਤ ਵਧੀਆ ਖੜਾ ਹੈ। ਬਾਕੀ ਤੁਸੀਂ ਦੱਸਿਓ ਦੇਖ ਕੇ ਤੁਹਾਨੂੰ ਕਿਵੇਂ ਲੱਗਦਾ, ਕਿਉਂਕਿ ਮੈਨੂੰ ਤਾਂ ਠੀਕ ਲੱਗਿਆ। ਰੰਗ ਵੀ ਬਹੁਤ ਇਹਦਾ ਕਾਲਾ ਸ਼ਾਹ ਹੋਇਆ ਪਿਆ ਸਾਰਾ ਧੁਰ ਤੱਕ ਜਿੰਨਾ ਦੇਖੋਗੇ।